ਤੇ ਜਿਵੇਂ ਜੇ ਵੱਧ ਦੁੱਧ ਆ ਤਾਂ mastitis ਉਹਨੂੰ ਮਾੜੀ ਮੋਟੀ ਤਾਂ ਆਊ ਆਊ ਹਨਾ ਮੱਝ ਨੂੰ।
ਮਟਿਆਰੇ ਵੱਧ ਦੁੱਧ ਵਾਸਤੇ ਵੀ ਨਹੀਂ ਬਾਈ, ਹੁਣ ਐਂ ਤਾਂ ਹੁਣ ਆਪਣੀਆਂ ਨਾਗਣੀ ਵਰਗੀਆਂ ਬਾਹਲੇ ਦੁੱਧ ਦਿੰਦੀਆਂ ਤੇ ਉਹ ਟਾਈਮਾਂ 'ਚ ਉਹ ਹੁਣ ਤਾਂ ਚੱਲ ਤੋਕੜਾ ਹੋ ਗਈਆਂ, ਸੂਕੇ ਹਟ ਗਈਆਂ।
ਹੂੰ। ਅੱਛਾ। ਹੂੰ।
ਇਹ mastitis ਦਾ ਜਿਹੜਾ ਕਾਰਨ ਹੈ ਨਾ, ਜਿਵੇਂ ਮੰਨ ਲਓ ਹੁਣ ਆਪਾਂ ਨੂੰ ਜਿਹੜਾ ਵੱਡਾ ਕਾਰਨ ਲੱਗਿਆ ਸੀ, ਆਪਾਂ ਸੀਰਾ ਨਹੀਂ ਕਦੇ ਵੀ ਵਰਤਿਆ ਫੀਡ 'ਚ, ਠੀਕ ਹੈ।
ਹੂੰ। ਅੱਛਾ, ਹਾਂ।
ਖੰਡ ਪਾ ਲਓ, ਰਾ- ਰਾਬ ਖੰਡ ਪਾ ਲਓ, ਜਾਂ ਮੰਨ ਲਓ ਦੇਸੀ ਖੰਡ ਪਾ ਲਓ ਜੇ ਮਿੱਠਾ ਦੇਣਾ, ਜਾਂ ਸਿਆਲਾਂ 'ਚ ਜਿਵੇਂ ਮੰਨ ਲਓ ਗੁੜ ਦੇ ਦੇਣਾ ਊਂ, ਮੈਂ ਇਹ ਲੋਟ ਦੇ ਦਿੰਦਾ ਸੀਗਾ, ਪਰ ਆਪਾਂ ਕਿਤੇ ਸੀਰਾ ਨਹੀਂ ਪਵਾਇਆ ਫੀਡ 'ਚ।
ਹੂੰ। ਹੂੰ। ਹੂੰ।
ਐਤਕੀ ਕੀ ਹੋਇਆ, ਜਿਵੇਂ ਮੰਨ ਲਾ ਆਪਾਂ ਵੀ ਹੁਣ ਵੀਡੀਓ ਦੇ ਮਗਰ ਜਦੋਂ ਆਪਾਂ ਵੀ ਦੇਖਦੇ ਹੀ ਹਾਂ ਨਾ ਕੋਈ ਨਾ ਕੋਈ ਭਰਾਵਾਂ ਦੀਆਂ, ਉਹ ਜਿਵੇਂ ਡਾਕਟਰ ਨੇ ਵੀਡੀਓ ਦੇਖਣ ਲੱਗੇ ਨੇ, ਜਿਵੇਂ ਉਹ ਜ਼ਿਆਦਾ ਜਦੋਂ ਆਪਾਂ ਉਹਨਾਂ ਨੂੰ ਧਿਆਨ ਨਾਲ ਸੁਣਦੇ ਆ, ਉਹ ਕਹਿੰਦਾ ਵੀ ਸੀਰਾ ਐਨਰਜੀ ਦਿੰਦਾ, ਵੀ ਚਾਰ ਤਿੰਨ ਚਾਰ ਕਿਲੋ ਤੁਸੀਂ ਪਾਇਆ ਕਰੋ ਮਿੱਠਾ, ਠੀਕ ਹੈ।
ਹੂੰ। ਹੂੰ। ਹਾਂ। ਹਾਂ।
ਪਰ ਹੁਣ ਡਾਕਟਰ ਸਾਹਿਬ ਤਾਂ ਚਲੋ ਉਹ ਆਪਦੀ ਥਾਂ ਤੇ ਠੀਕ ਆ ਵੀ ਮਿੱਠੇ ਨਾਲ ਐਨਰਜੀ ਮਿਲਦੀ ਹੈ, ਉਹ ਆਪਾਂ ਵੀ ਕਿਤੇ ਐਂ ਸੁਣਿਆ ਨਹੀਂ।
ਹੂੰ।
ਤੇ ਸੀਰੇ ਦੇ ਵਿੱਚ ਉੱਲੀ ਵੀ ਵੱਧ ਹੁੰਦੀ ਹੈ ਸਾਰਿਆਂ ਤੋਂ ਵੱਧ, ਕਿਉਂਕਿ ਇਹ ਪਾਣੀ ਦਾ ਤਿਆਰ ਕਰਕੇ ਭਰ ਦਿੰਦੇ ਆ, ਐ ਨਹੀਂ ਪਤਾ ਦੋ ਮਹੀਨੇ ਪਿਆ ਰਵੇ ਤਾਂ ਸਾਰੀ ਉੱਲੀ ਉੱਲੀ ਹੋ ਜਾਂਦੀ ਹੈ।
ਠੀਕ ਹੈ। ਹੂੰ।
ਨਾਲੇ ਸੀਰਾ ਨਵਾਂ ਆਇਆ ਵਾ ਸੀ, ਉਹ ਮੈਂ ਸੀਰਾ ਪਵਾ ਲਿਆ।
ਹੂੰ।
ਉਹ ਸੀਰੇ ਸੀਰੇ ਦੇ ਵਿੱਚ ਉਹ ਮਹੀਨੇ ਦੀ ਜਿਹੜੀ ਫੀਡ ਸੀ ਪੰਦਰਾਂ।